ਹਾਂਜੀ ਫੈਮਿਲੀ, ਕਿਵੇਂ ਹੋ? ਠੀਕ ਹੋ? ਨੱਚਦੀ ਆ ਕਾਟੋ ਫਿਰ ਫੁੱਲਾਂ ਤੇ, ਪਾਉਂਦੀ ਆ ਬਾਗੀਆਂ, ਹਾਂਜੀ, ਲੈਂਦੀ ਆ ਝੂਟੇ ਮਾਟੇ। ਠੀਕ ਆ, ਉਮੀਦ ਆ ਖੇਡਦੀ ਹੋਊ ਕਾਟੋ ਫੁੱਲਾਂ ਤੇ, ਲੈਂਦੇ ਹੋਵੋਗੇ ਨਜ਼ਾਰੇ। ਗੱਲ ਹੈਗੀ ਇਦਾਂ ਮਿੱਤਰੋ, ਸਿਆਣੇ ਕਹਿੰਦੇ ਨੇ ਜਾਂ ਚੱਕ ਮਰਿਆ ਜਾਂ ਖਾ ਮਰਿਆ। ਇਨਸਾਨ ਦੋ ਤਰੀਕਿਆਂ 'ਚ ਫੇਲ ਹੁੰਦਾ, ਜਾਂ ਤਾਂ ਲੋੜ ਤੋਂ ਵੱਧ ਕਰਜ਼ਾ ਚੱਕ ਕੇ ਮਰਦਾ, ਜਾਂ ਚੀਜ਼ ਲਈ ਹੋਈ ਬਿਨਾਂ ਮਤਲਬੋਂ ਬੇ ਮਤਲਬ ਬੇਵਜ੍ਹਾ ਉਹਦਾ ਖਰਚਾ ਕਰਕੇ ਮਰਦਾ ਸ਼ੋਸ਼ੇਬਾਜ਼ੀ 'ਚ। ਠੀਕ ਆ। ਲਓ ਜੀ, ਸਾਡੇ ਰਿਸ਼ਤੇਦਾਰ ਨੇ ਇੱਕ, ਉਹ ਰਾਧਾ ਸਵਾਮੀ ਨੇ, ਰਾਧਾ ਸਵਾਮੀਆਂ ਨੂੰ ਮੰਨਦੇ ਨੇ ਜੀ। ਰਾਧਾ ਸਵਾਮੀਆਂ ਦੇ ਡੇਰੇ ਬਿਆਸ ਸੇਵਾ ਚੱਲੀ, ਨਾਲ ਲਵਾਤੀ ਮੇਰੀ ਭੂਆ ਜੀ ਨੇ ਡਿਊਟੀ ਮੇਰੀ ਵੀ, ਤੂੰ ਵੀ ਨਾਲ ਜਾਣਾ। ਅਸੀਂ ਟਰੈਕਟਰ ਲੈ ਕੇ ਪਹੁੰਚ ਗਏ ਜੀ ਉੱਥੇ ਡੇਰਾ ਬਿਆਸ, ਰਾਧਾ ਸਵਾਮੀ ਡੇਰਾ ਬਿਆਸ, ਜਿਹੜਾ ਜੰਡਿਆਲੇ ਤੋਂ ਪਹਿਲਾਂ ਲੈਫਟ, ਬੜਾ ਵਧੀਆ, ਰਾਈਟ ਸਾਈਡ ਨੂੰ ਜਾ ਕੇ ਬੜਾ ਵਧੀਆ, ਬੜਾ ਲਗਜ਼ਰੀ ਬਣਿਆ। ਇਦਾਂ ਅੰਦਰ ਜਾ ਕੇ ਤੁਹਾਨੂੰ ਲੱਗਦਾ ਹੀ ਨਹੀਂ ਵੀ ਯਾਰ ਇਹ ਜਗ੍ਹਾ ਪੰਜਾਬ 'ਚ ਵੀ ਹੋ ਸਕਦੀ ਆ। ਫੋਰਨ ਕੰਟਰੀ ਵਾਲੀ, ਫੁੱਲ ਫਲੱਜ ਫੀਲ ਫੋਰਨ ਕੰਟਰੀ ਵਾਲੀ। ਚਲੇ ਗਏ ਜੀ, ਰਹੇ ਰਾਤ ਨੂੰ, ਖਾਧੀਆਂ ਪੂਰੀਆਂ ਭਟੂਰੇ। ਦੂਜੇ ਦਿਨ ਸਵੇਰੇ ਕਰਕੇ ਕਈਆਂ ਤਿੱਖੀਆਂ ਰੱਖ ਕੇ ਟਰਾਲੀਆਂ ਦੇ ਵਿੱਚ ਪਹੁੰਚ ਗਏ ਟਿੱਬਿਆਂ ਤੇ। ਸਾਈਡ ਤੇ ਨੂੰ ਟਿੱਬੇ ਲੱਗੇ ਹੋਏ ਸੀ ਦਰਿਆ ਦੇ ਕਿਨਾਰੇ ਕਿਨਾਰੇ ਜਾ ਕੇ। ਉਦੋਂ ਖੱਡਿਆਂ ਵਾਲਾ ਸਿਸਟਮ ਨਹੀਂ ਸੀ, ਖੱਡਿਆਂ ਵਾਲੇ ਸਿਸਟਮ ਦਾ ਉਦੋਂ ਬਾਅਦ ਚ ਹੁਣ ਚੱਲੇ ਨੇ। ਠੀਕ ਹੈ ਜੀ। ਟਰਾਲੀਆਂ ਭਰਿਆ ਕਰੀਏ, ਸੇਵਾ ਲਈ ਤੋਰ ਦਿਆ ਕਰੀਏ, ਇੱਧਰ ਭਰਤ ਪਾ ਕੇ ਖਾਲੀ ਹੋ ਕੇ ਆਈ ਜਾਣ, ਅਸੀਂ ਉੱਥੋਂ ਭਰ ਭਰ ਤੋਰੀ ਜਾਈਏ, ਬਦਲ ਬਦਲ ਕੇ ਕਦੇ ਗੇੜਾ ਲਾਉਣ ਉਹ ਚਲਾ ਜਾਵੇ ਟਰੈਕਟਰ। ਟਰੈਕਟਰ ਉੱਥੇ ਗਿਣਤੀ ਹੀ ਨਹੀਂ ਸੀ ਹੋ ਰਹੀ, ਇੰਨੇ ਟਰੈਕਟਰ ਟਰਾਲੀਆਂ ਹੋਏ ਸੀ। ਤੁਹਾਨੂੰ ਮੈਂ ਗੱਲ ਸੁਣਾਈ ਸੀ, ਜਾਂ ਚੱਕ ਮਰਿਆ ਜਾਂ ਖਾ ਮਰਿਆ। ਇੱਕ ਉੱਥੇ ਮੁੰਡਾ ਲੈ ਕੇ ਆਇਆ ਹੋਇਆ ਟਰੈਕਟਰ ਪੱਚੀ ਗਿਆਰਾਂ, ਟਰੈਕਟਰ ਟਰਾਲੀ ਨਾਲ ਸੇਵਾ ਤੇ। ਲਓ ਜੀ, ਉਹ ਸੀ ਥੋੜਾ ਜਿਹਾ ਛਕਣ ਵਾਲਾ ਫੂਕ, ਉਹਦੀ ਟਰਾਲੀ ਨਾ ਟਰਾਲੀਆਂ ਭਰਨ ਵਾਲੇ ਟੀਸੀ ਤੱਕ ਭਰ ਜਾ ਕਰ, ਐਨ ਪੂਰੀ ਉੱਤੇ ਤੱਕ ਸਿਰ ਕੱਢਵੀਂ। ਅੱਛਾ ਹੋਰ ਗੱਲ ਸੁਣ ਲਓ, ਐਸੀ ਉਹਦੇ ਉੱਤੇ ਕਿਰਪਾ ਗੁਰੂ ਦੀ, ਲੋਕਾਂ ਦੀਆਂ ਟਰਾਲੀਆਂ ਵਿੱਚ ਹੀ ਟਰੈਕਟਰ ਜੀ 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 ਕਰਕੇ ਫਸ ਫਸ ਨਿਕਲਣ, ਉਹ ਟਰੈਕਟਰ ਸਾਲਾ ਗੋਲੀ ਵਾਂਗੂ ਨਿਕਲਿਆ ਕਰੇ ਟਰਾਲੀ ਲੈ ਕੇ, ਤੱਕ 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 ਤੱਕੂ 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 ਤੱਕੂ, ਹੋ ਗਿਆ ਹੋ ਗਿਆ ਹੋ ਗਿਆ ਹੋ ਗਿਆ। ਸਾਡੀ ਟਰਾਲੀ ਦਾ ਇੱਕ ਗੇੜਾ, ਉਹਦੇ ਦੋ ਗੇੜੇ। ਉਹਦੀ ਟਰਾਲੀ ਭਰ ਦਿਆ ਕਰ, ਨਾਲੇ ਉਹਨੂੰ ਕਹਿਣ ਉਹ ਭੋਲਿਆ ਓਏ, ਉਹ ਇੱਥੇ ਤਾਂ ਕੰਪਨੀ ਤੋਂ ਸਟਿੱਕਰ ਗਲਤ ਲੱਗ ਗਿਆ, ਇੱਥੇ ਤਾਂ ਗਲਤੀ ਨਾਲ ਪੱਚੀ ਗਿਆਰਾਂ ਲਿਖਿਆ ਗਿਆ, ਇੰਜਣ ਤਾਂ ਇਹਦੇ ਚ ਉਨਾਹਠ ਗਿਆਰਾਂ ਵਾਲਾ, ਇਹ ਤਾਂ ਤੇਰਾ ਉਨਾਹਠ ਗਿਆਰਾਂ। ਉਹ ਬੱਸ ਕਰਾਈ, ਲਾ ਬੈਕ ਲਾ ਕਰ ਬੈਕ, ਡਿਚ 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 ਭਰ ਕੇ ਫਿਰ ਤੱਕੂ ਤੱਕੂ ਹੋ ਗਿਆ ਭਾਈ, ਚੱਲੀ ਗਿਆ ਆਥਣ ਤੱਕ ਕੰਮ। ਭੋਲਾ ਜੀ ਗਏ, ਭੋਲਾ ਜੀ ਆਏ, ਭੋਲਾ ਜੀ ਗਏ, ਭੋਲਾ ਜੀ ਆਏ, ਭਰੀ ਟਰਾਲੀ ਲਾਹੀ ਟਰਾਲੀ, ਭਰੀ ਟਰਾਲੀ ਲਾਹੀ ਟਰਾਲੀ, ਲੱਗੀ ਟੀਸੀ, ਹੋ ਗਏ ਹੋ ਗਏ, ਆ ਗਏ ਆ ਗਏ, ਐਂ ਚੱਲੇ। ਉਹ ਵਾਕਈ ਯਾਰ ਉਹ ਬੰਦਾ ਜਿਵੇਂ ਨਾ ਮਤਲਬ ਹਵਾ 'ਚ ਜਾਣ ਵਾਲੇ ਕੰਮ ਸੀ, ਇੰਨੀ ਤੇਜ਼ੀ ਨਾਲ ਉਹ ਬੰਦਾ ਜਾ ਰਿਹਾ ਸੀ, ਆ ਰਿਹਾ ਸੀ। ਉਹੀ ਗੱਲ ਹੁੰਦੀ ਆ ਨਾ, ਸ਼ਤੀਰ ਨੂੰ ਜੱਫਾ ਪਾਵਾਂਗੇ, ਜੱਫਾ ਤਾਂ ਪੈਂਦਾ ਨਹੀਂ, ਬੰਦਾ ਡਿੱਗਦਾ। ਭਰਤੀ ਟਰਾਲੀ ਟੀਸੀ ਤੱਕ। ਉਹ ਟਰੈਕਟਰ ਦੀ ਟੋਨ ਹੁੰਦੀ ਸੀ ਜਦੋਂ ਨਾ ਟਰਾਲੀ ਖੱਡੇ ਚੋਂ ਕੱਢਣ ਲੱਗਦਾ ਸੀ, ਪਹਿਲਾਂ ਫੁੱਲ ਰੇਸ ਦਿੰਦਾ ਸੀ, ਐਂ ਕਰਦਾ ਸੀ। ਟਰੈਕਟਰ ਮੂਹਰੋਂ ਖੜਾ ਹੋਇਆ, ਪੂਰੇ ਦਿਨ ਚ ਮੈਂ ਕਹਿੰਦਾ ਵੀਹ ਵਾਰ ਖੜਾ ਹੋਇਆ ਕਰੂ ਨਾ ਟੈਨਸ਼ਨ। ਮੂਹਰੋਂ ਟਰੈਕਟਰ ਐ ਖੜ ਖੜ ਗਿਆ ਪੱਚੀ ਕਰ ਜਾ ਰਿਹਾ ਜਾ ਰਿਹਾ, ਟਰਾਲੀ ਥੋੜੀ ਥੋੜੀ ਹਿੱਲ ਰਹੀ, ਤੁੱਕੂ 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 ਕਰਕੇ ਗਾਹਾਂ ਨੂੰ ਜਾ ਰਿਹਾ। ਟਰੈਕਟਰ ਇੱਕਦਮ ਖੜਾ ਹੋ ਰਿਹਾ, ਐ ਉੱਪਰ ਨੂੰ ਹੋ ਰਿਹਾ ਹੋ ਰਿਹਾ, ਇੱਕਦਮ ਖੜਾ ਹੋ ਗਿਆ ਡਾਇਰੈਕਟ ਸਿੱਧਾ। ਟਰੈਕਟਰ ਦੀ ਹੁੱਕ ਟੁੱਟ ਗਈ, ਟਰਾਲੀ ਉਹਦੀ ਨੀਚੇ ਡਰਾਈਵਰ ਤੇ ਡਿੱਗੀ, ਡਰਾਈਵਰ ਤੇ ਡਿੱਗੀ। ਤੁਸੀਂ ਇਦਾਂ ਮੰਨ ਲਓ ਵੀ ਉਹ ਬੰਦੇ ਦੀ ਬੇਵਕੂਫੀ ਨੇ ਉਹਦੇ ਨੇ ਉਹਨਾਂ ਜਾਣੀ ਮੌਤ ਨਾਲ ਐ ਹੈਲੋ ਕਰਾ ਕੇ ਵਾਪਸ ਕੀਤਾ। ਟਰੈਕਟਰ ਵਾਪਸ ਟਰਾਲੀ ਵੱਲ ਗਿਆ, ਉਹ ਬੰਦਾ ਟਰੈਕਟਰ ਦੀ ਸੀਟ ਤੋਂ ਟਰਾਲੀ ਤੇ ਡਿੱਗਿਆ ਪਿੱਛੇ ਜਿਹੜੀ ਆ ਟੀਸੀ ਲੱਗੀ ਹੋਈ ਟੀਸੀ ਤੇ ਉਹ ਡਿੱਗਿਆ ਨਹੀਂ, ਟਰੈਕਟਰ ਫੇਰ ਮੂਹਰੇ ਨੂੰ ਆ ਕੇ ਡਿੱਗਿਆ ਨਹੀਂ, ਉਹ ਬੰਦਾ ਬਚ ਗਿਆ। ਠੀਕ ਹੈ, ਬਚਿਆ ਜਾਣੀ ਇਦਾਂ ਉਹ ਬੰਦਾ ਫੇਰ ਰਾਤ ਤੱਕ ਕੰਬਣੋਂ ਨਹੀਂ ਹਟਿਆ। ਯਾਰ ਜੇ ਉਹਦੇ ਉੱਤੇ ਟਰੈਕਟਰ ਡਿੱਗ ਜਾਂਦਾ, ਉਹਦਾ ਤਾਂ ਮਾਰ ਦਿੰਦਾ ਖੋਆ, ਉਹ ਉੱਤੇ ਹੀ ਘੁੰਮਣਾ ਸੀ ਉਹਨੇ। ਠੀਕ ਹੈ, ਜਾਂ ਉਹ ਟਰੈਕਟਰ ਦੇ ਮੂਹਰੇ ਡਿੱਗ ਜਾਂਦਾ, ਫੇਰ ਉਹਨੂੰ ਐ ਕੁੱਟਦਾ ਜਿਵੇਂ ਮਾਮ ਜਿਸ ਤੇ ਮਿਰਚਾਂ ਕੁੱਟੀ ਦੀਆਂ ਹੁੰਦੀਆਂ, ਠਾਕੂ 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 ਉੱਤੇ ਲੱਗ ਲੱਗ ਕੇ ਉਹਦੇ। ਇਦਾਂ ਦੀ ਗਲਤੀ ਨਾ ਕਰਿਆ ਕਰੋ ਵੀਰ। ਜਿਹੋ ਜਿਹੀ ਚੀਜ਼ ਆ, ਜਿਹੋ ਜਿਹਾ ਝੱਲ ਸਕਦਾ ਤੁਹਾਡੀ ਮਸ਼ੀਨਰੀ ਵਜਨ, ਓਨਾ ਕੁ ਖਿੱਚੋ, ਓਨਾ ਕੁ ਉਹਦੇ ਤੇ ਲੋਡ ਪਾਓ, ਓਨਾ ਕੁ ਕੱਢੋ। ਠੀਕ ਆ, ਐਵੇਂ ਫਾਲਤੂ ਪੰਪਾਂ 'ਚ ਆ ਕੇ ਵੱਡੇ ਪੰਗੇ ਨਹੀਂ ਲੈਣੇ ਚਾਹੀਦੇ। ਦੇਖ ਲਓ, ਤੁੱਕੂ ਤੁੱਕੂ ਤੁੱਕ ਤੁੱਕ ਤੁੱਕ। ਉਹ ਭੋਲਿਆ, ਇਹ ਤਾਂ ਸਟਿੱਕਰ ਹੀ ਗਲਤ ਲੱਗ ਗਿਆ ਕੰਪਨੀ ਤੋਂ, ਬਿਗ ਮਿਸਟੇਕ ਕੰਪਨੀ ਦੀ। ਟਰੈਕਟਰ ਤਾਂ ਹੈ ਹੀ ਨਾ ਅਟ ਗਿਆ ਇਹ। ਠੀਕ ਹੈ ਜੀ, ਲੈਨੇ ਹੋ ਨਜ਼ਾਰੇ, ਲਵ you all.